ਅੱਲੇ ਤੁਹਾਨੂੰ ਬਾਕੀ ਮੁੱਦਿਆਂ ਨੂੰ ਬਾਅਦ ਦੱਸਾਂਗੇ ਆ ਗੱਲ ਮੇਰੀ ਚੰਗੀ ਤਰ੍ਹਾਂ ਸੁਣ ਲਓ ਯਾਰ ਇੱਕ ਮਿੰਟ ਕੀ ਕਰ ਹੌਸਲਾ ਦੇ ਕਰ ਯਾਰ ਮਾਈਕ نیچے ਕਰੋ ਨਾ ਯਾਰ ਆਪਣੇ ਯਾਰ ਮਾਈਕ نیچے ਕਰੋ ਥੱਲੇ ਥੱਲੇ ਕਰ ਲੋਗੇ ਸਾਰਿਆਂ ਦੀ ਵਾਰੀ ਆ ਜੇ ਕਰ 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 ਲੋ ਕਰ ਸਾਰਿਆਂ ਨੂੰ ਪਹਿਲੇ ਮੈਂ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਦੇਣਾ ਚਾਹਨਾ ਮੈਂ ਕੇਜਰੀਵਾਲ ਦੇ ਖਿਲਾਫ ਭਗਵਤ ਦੇ ਅਮਨ ਦੇ ਤੇ ਆ ਹਰਪਾਲ ਚੀਮੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੀਟ ਕੀਤੀ ਸੀ ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ ਆ ਫਾੜੀ ਪਹਿਲੇ ਤੇ ਸਵੇਰੇ ਆ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ ਤੁਹਾਨੂੰ ਸਾਡੇ ਦੇ ਕੈਮਰਿਆਂ ਵਿੱਚ ਆਜੇ ਆਫ ਆਈ ਆਰ ਦਰਜ ਹੋ ਗਈ ਦੋਨਾਂ ਤੇ ਸੈਕਸ਼ਨ 336 4 ਭਾਰਤੀ ਨਿਆਇ ਸਹਾਇਤਾ ਦੂਸਰੀ ਹੈ 356 ਤੀਸਰਾ ਭਾਰਤੀ ਨਿਆਇ ਸਹਾਇਤਾ 61 ਉਬਲੀਗ 2 ਤੋਂ ਇਹਨਾਂ ਤੇ ਐਫ ਆਈ ਆਰ ਦਰਜ ਹੋ ਕੇ ਹੁਣ ਇਹਨਾਂ ਦਾ ਅਮਨ अरोੜੇ ਤੇ ਹਰਪਾਲ ਚੀਮੇ ਤੇ ਤੇ ਬਾਕੀਆਂ ਤੇ ਵੀ ਹੋਏਗੀ ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੱਗਲਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏ ਜਿਨ੍ਹਾਂ ਜਿਨ੍ਹਾਂ ਨੇ ਫਰਜ਼ੀ ਇਨਫੋਰਮੇਸ਼ਨ ਸਾਡਾ ਵੀਡੀਓ ਡਾਕਟਰ ਕੀਤਾ ਉਹ ਸਾਰੇ ਚੈਨਲਸ ਤੇ ਵੀ ਹੋਏਗੀ ਤੇ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ ਸੋਸਾਇਟੀ ਦੇ ਬੰਦੇ ਹੀ ਭੰਨ ਜਾਣ ਇਹ ਫਰਾਡ ਕਰਨਾ ਬੰਦ ਕਰ ਦੇਣ ਉਹ ਨੰਬਰ 2 ਸਾਰੇ ਨੂੰ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ ਕੱਲ 11 ਮਿੰਟ ਚ ਸੈਸ਼ਨ ਓਵਰ ਕਰ ਦਿੱਤਾ ਇੱਕ ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਦੇਦਵੀਆਂ ਦੇ ਉੱਤੇ ਇੰਨੀ ਅਨ ਪ੍ਰਿਪੇਅਰਡ ਸਰਕਾਰ ਮੈਂ ਨਹੀਂ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਨਹੀਂ ਸੀ ਪ੍ਰੈਪਰੇਸ਼ਨ ਹੀ ਹੈ ਨਹੀਂ ਬਿਲ ਦੀ ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਇਹ ਫਰਜ਼ੀ ਵੇਖੋ ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਫਿਰ ਤੁਸੀਂ ਵੇਖੋ ਉੱਥੇ ਸੰਜੇ ਵਰਮੇ ਦੀ ਡੈਥ ਹੁੰਦੀ ਏ ਅਬੋਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ ਮੀਜਟਲੀ ਇਹ ਵਖਾਣ ਵਾਸਤੇ ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ 2 ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਦੀ ਲੈਂਡ ਪੂਲਿੰਗ ਜਿਹੜੀ ਕੀਤੀ ਜਾ ਰਹੀ ਹੈ ਉਹਦੇ ਤੇ ਚਰਚਾ ਕੀਤੀ ਜਾਏ ਇਹਨਾਂ ਨੇ ਬੀਜਟਲੀ ਇੱਕ ਇਨਕਾਊਂਟਰ ਵਿਖਾ ਦਿੱਤਾ ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆ ਚੱਲ ਰਹੀਆਂ ਸਨ ਸੰਜੇ ਵਰਮੇ ਦਾ ਵੀ ਨਾ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਅੱਜ ਬਾਅਦ ਹੀ ਪਤਾ ਲੱਗੇਗਾ ਉਹੀ ਗੱਲ ਸਾਬਤ ਹੋ ਰਹੀ ਹੈ ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ ਏ ਡੀ ਜੀ ਪੀ ਇੱਥੋਂ ਜਾਂਦੇ ਨੇ ਡੀ ਆਈ ਜੀ ਐਸ ਐਸ ਪੀ ਬੈਠਦੇ ਨੇ ਅੱਧੇ ਘੰਟੇ ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗਾ ਪਹਿਲੇ ਕਹਿੰਦੇ ਕਿ ਬੰਦੇ ਅਸੀਂ ਫੜੇ ਨੇ ਅੱਧੇ ਘੰਟੇ ਚ ਕਹਿੰਦੇ ਇਨਕਾਊਂਟਰ ਹੋ ਗਿਆ ਇਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ ਕਹਿੰਦੇ ਕਿ ਜਦੋਂ ਅਸੀਂ ਆਰਮਜ਼ ਦੀ ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ ਜਿੰਨਾ ਥਿਆਰਾ ਨਾਲ ਸੰਜੇ ਵਰਮੇ ਹੁਣਾਂ ਦਾ ਕਤਲ ਹੋਇਆ ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉਥੇ ਮੌਕੇ ਤੇ ਪਹੁੰਚੇ ਸੀ ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ ਸਾਡੇ ਤੇ ਫਾਇਰ ਕਰਦੇ ਸਾਡੀ ਕਸਟਡੀ ਦੇ ਦੋ ਬੰਦੇ ਮਾਰੇ ਜਾਂਦੇ ਇਹ ਪੰਜਾਬ ਪੁਲਿਸ ਦੀ ਮੁਤੇਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਨਾ ਪੰਜਾਬ ਦੇ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਨੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣ ਇਹਨਾਂ ਤੁਸੀਂ ਆਪੇ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਹਾਲਾਤ ਕੀ ਮੈਂ ਅੱਜ ਡਿਮਾਂਡ ਕਰਾਂਗਾ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋ ਕਿ ਇੱਥੇ ਆ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ ਤੁਸੀਂ ਜਵਾਬ ਦਿਓ ਇਹ ਫਰਜ਼ੀ ਕੰਮਾਂ ਨਾਲ ਫਰਾਡ ਦੇ ਨਾਲ ਕਿੰਨਾ ਚਿਰ ਕੰਮ ਟੱਪ ਸਕਦਾ ਦੂਜੀ ਗੱਲ ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਂ ਦੱਸਿਆ ਜਿਹਦੀ ਲੋੜ ਨਹੀਂ ਮੈਂ ਪ੍ਰੈਸ ਦੇ ਵੀਰਾਂ ਨੂੰ ਦੱਸਣਾ ਚਾਹਨਾ ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28000 ਏਕੜ ਚ ਬਣਿਆ ਸੀ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਹੋਈ ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਖੰਡ ਬਣਾਇਆ ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼ ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟ੍ਰੈਕਟ ਬੇਸਿਸ ਤੇ ਲੈ ਕੇ ਅੰਬਾਨੀ ਤੇ ਡਾਨੀਅਲ ਨੂੰ ਦੇਣਾ ਚਾਹੁੰਦੇ ਸ। ਐਸਾ ਹੀ ਇਹ ਕੇਜਰੀਵਾਲ ਨੇ ਕੋ ਜਿਹੜੀ ਕੰਪਨੀ ਹੈ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਜਿਹੜੀ ਹੈ ਇਹਦੀ ਲੁੱਟ ਕਰਨਾ ਚਾਹੁੰਦੇ ਜਿਹੜੀ ਅਸੀਂ ਕਿਸੇ ਹਾਲਤ ਨਹੀਂ ਹੋਣ ਦਵਾਂਗੇ। ਨੰਬਰ 1 ਨੰਬਰ 2 ਤੁਸੀਂ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਹੈ ਕਿ ਉਹ ਜਿਹੜਾ ਫਰਜ਼ੀ ਦਿੱਲੀ ਤੋਂ ਇਹਨਾਂ ਦਾ ਇੱਕ ਲੀਡਰ ਆ ਅਸਤਿੰਦਰ ਜੈ ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪਦੇ ਐਮ.ਐਲ.ਏ ਤੇ ਮੰਤਰੀਆਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਵਿੱਚ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡਫੂਲਿੰਗ ਦਾ ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆਹ ਗੱਲਾਂ ਦਾ ਜਵਾਬ ਦੇਣਾ ਮੈਂ ਪੁੱਛਣਾ ਚਾਹੁੰਦਾ ਜੈਨ ਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ 'ਤੇ ਅੱਜ ਇੱਥੇ ਮਨੀਸ਼ ਸੁਸੋਧਿਆ ਫਿਰਦਾ ਹੈ ਵਿਜੇ ਨਾਇਰ ਫਿਰਦਾ ਆ ਜਿਹੜਾ ਇੱਕ ਹੋਰ ਹੈ ਪਤਾ ਨਹੀਂ ਕੀ ਹੈ ਥੀ ਇੱਥੇ ਬਿਪਨ ਕੁਮਾਰ ਕਿੰਨੇ ਕਹਿੰਦੇ ਨੇ ਬਿਪਨ ਬਿਪਨ ਕੁਮਾਰ ਇਹ ਸਾਰੇ ਬੰਦੇ ਬੈਠੇ ਨੇ ਇਹਨਾਂ ਦਾ ਚੀਫ ਮਿਨਿਸਟਰ ਇੱਕ ਬੰਦੂ ਬਣਿਆ ਬੈਠਾ ਜੀ ਇਹਨਾਂ ਦੇ ਮਨਿਸਟਰ ਇਹਦੇ ਐਮ ਐਲ ਏ ਕੁਸਕਨ ਤਿਆਰ ਕੋਈ ਨਹੀਂ ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤੇ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਹੀਂ ਫਰਜ਼ੀ ਤੁਸੀਂ ਇੱਥੇ ਆ ਸੈਸ਼ਨ ਬੁਲਾਉਂਦੇ ਹੋ ਜਿਹਦਾ ਕੋਈ ਤੁਸੀਂ ਮੈਨੂੰ ਦੱਸੋ ਕੋਈ ਜੇ ਲੈਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰ ਰਹੇ ਤੇ ਸੈਸ਼ਨ ਦਾ ਇੱਥੇ ਬੁਲਾਉਂਦਾ ਜਿਹੜਾ ਮਕਸਦ ਹੈ ਉਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਆ ਸਪੀਕਰ ਸਾਹਿਬ ਹੋਇਆ ਬਾਈਬਾ ਸਾਹਿਬ ਕਿਉਂਕਿ 2 ਦਿਨ ਦਾ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਉਹ ਸਾਡੇ ਅਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚ ਹੀ ਖਬਰ ਪੜੀ ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ ਅੰਦਰ ਜਾਂਦੇ ਉਹਨੂੰ ਫੇਰ ਕਿਹੜਾ ਆਰਡਰ ਕੇਜਰੀਵਾਲ ਦਾ ਆਜੇ ਤੇ ਫੇਰ ਕੀ ਹੋ ਜੇ ਇਹ ਤੇ ਕੇਜਰੀਵਾਲ ਦੇ ਆਰਡਰ ਨਾ ਚੱਲਦੇ ਨੇ ਤੇ ਸਾਰੇ ਬੌਂਡਡਡ ਲੇਬਰ ਆਜੇ ਨਹੀਂ ਆਪ ਬੈਠੀ ਬੌਂਡਡਡ ਲੇਬਰ ਹੈ ਸਰ ਇਹਦੇ ਪੱਟੇ ਦੇ ਡਿਜ਼ਾਈਟਾਂ ਪਾ ਬਸ ਸੋ ਦੇਪੀਆਂ ਦੇ ਬਸੇ ਸਟੇਕ ਹੋਲਡਰਸ ਤੱਕ ਨਾ ਗੱਲ ਗੱਲ ਤੱਕ ਇਹ ਤੱਕ ਵੇਖੋ ਸਟੇਕ ਹੋਲਡਰਸ ਨਾ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ ਫਿਰ ਅਸੀਂ ਚਰਚਾ ਵਾਸਤੇ ਭੇਜਾਂਗੇ ਤੇ ਪਹਿਲੇ ਕਿੰਨੇ ਰੋਕਿਆ ਸੀ ਕਰਨ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਦਾ ਮਤਲਬ ਦੇ ਆ ਡਿਵੈਲਪਿੰਗ ਕੋਲਡ ਫੀਟ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਕੀ ਉਹ ਸਭੀ ਸਾਰੀ ਸਰਕਾਰ ਦਾ ਹਾਲ ਹੈ ਭਾਈ ਸਾਹਿਬ ਭਾਈ ਸਾਹਿਬ ਉਹ ਮੈਂ ਕੋਲ ਤੋਂ ਮਲੇ ਫਰੀਮ ਮੋਦੀ ਜੀ ਕਿਹਾ ਜਿਹੜੇ ਕੰਟਰੀ ਚ ਗਏ ਸੀ ਕਿ ਤਾਂ ਮੈਂ ਇਹਨੇ ਕਾਫੀ ਕਾਲਬਜੈਕਸ਼ਨ ਕੀਤਾ ਉਹਦੇ ਇਸ ਤੋਂ ਕੀ ਆਦ ਤੁਸੀਂ ਉਮੀਦ ਰੱਖ ਸਕਦੇਂ ਭਗਵਾਨ ਦੇ ਹੱਥ ਦੇ ਵਿੱਚ ਤੇ ਉਸ ਤਰ੍ਹਾਂ ਦਿੱਤਾ ਇਹਨੇ ਕੀ ਆਪਣਾ ਮੂੰਹ ਛੱਲ ਲੈ ਕੇ ਕਿ ਹੋਰ ਦਾ ਛੱਲ ਲੈ ਇਹਨੂੰ ਤਾਂ ਪਤਾ ਨਹੀਂ ਉਸ ਤਰ੍ਹਾਂ ਦੇ ਹੱਥ ਚ ਫੜਾਇਆ ਤੁਸੀਂ ਵੇਖੋ ਕਿੱਥੇ ਸਤਾ ਪ੍ਰਤਾਪ ਸਿੰਘ ਕਹਿਰੋਂ ਕਿੱਥੇ ਗਿਆਨੀ ਗੁਰਮੋਹ ਸਿੰਘ ਮੁਸਾਫਰ ਕਿੱਥੇ ਗਿਆਨੀ ਜ਼ੈਦ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਆ ਡਿੱਗੇ ਆ ਯਾਰ ਬਾਈ ਬਾਸ ਬੋਸ ਕੇ ਸੀਆਈਐਸਐਫ ਨੂੰ ਲੈ ਕੇ ਰ ਤੁਲਿਛਣੇ ਆ ਰਹੇ ਹਾਂ ਹਾਂਜੀ ਆਈਐਸਐਫ ਜਿਹੜੀ ਹੈਗੀ ਆ ਖਰਚਾ ਪਾ ਰਹੀ ਹੈ ਤੇ 7.5 ਕਰੋੜ ਮੈਂ ਪਹਿਲੇ ਭਗਵੰਤ ਨੂੰ ਪੁੱਛਣਾ ਕਿ ਆ ਜੀ ਬਤਾਉਂਦਾ ਮੈਂ ਭਗਵੰਤ ਨੂੰ ਪੁੱਛਣਾ ਚਾਹਨਾ ਸੀਆਈਐਸਐਫ ਉਥੋਂ ਤੇ ਹਟਾਓ ਤੇ ਆਪਣੇ ਸੈਕਟਰੀਅਰ ਤੋਂ ਕਦੋਂ ਹਟਾਓਗੇ ਤੁਹਾਨੂੰ ਮੇਰੀ ਸੁਣ ਤੇ ਲਓ ਆਪਣੀ ਹਫਾਜ਼ਤ ਵਾਸਤੇ ਸੀਆਈਐਸਐਫ ਇੱਥੇ ਰੱਖੀ ਹੈ ਆਪ ਤੇ ਡਰਦਾ ਹੋਣਾ ਤੋਂ ਬਿਨਾ ਦਫਤਰ ਨਹੀਂ ਜਾਂਦਾ ਇਹ ਪੰਜਾਬ ਪੁਲਿਸ ਸੈ ਇਨਾ ਬੇਤ ਹੋਏ ਤੇ ਸੈਕਟਰੀਅਰ ਤੋਂ ਕਿਉਂ ਸੀਆਈਐਸੇ ਵਿਡਰੋ ਨਹੀਂ ਕੀਤੀ ਤੁਸੀਂ ਪਖੜੇ ਤੋਂ ਤੇ ਵਿਡਰੋ ਕਰ ਲਓ ਕੋਈ ਗੱਲ ਨਹੀਂ ਕਰ ਲਓ ਆਪਟਿਕਸ ਨੇ ਫਰਾਡ ਹੈ ਸਾਰਾ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਆਪਟਿਕਸ ਦੀ ਸਰਕਾਰ ਹੈ ਛੂਟ ਐਂਡ ਸਕੂਟ ਦੀ ਸਰਕਾਰ ਹੈ ਅੱਜ ਦਾ ਦਿਨ ਸੈਸ਼ਨ ਚਲਾਣਾ ਡਰਾਮਾ ਰਚਾਣਾ ਤੇ ਭੱਜਣਾ ਜੀ ਬਾਈਬਸ ਸੀਮਸ ਨੇ ਕੱਲ ਕਿਹਾ ਕਹਿੰਦੇ ਕਿਸਾਨਾਂ ਦੀ ਮਰਜ਼ੀ ਹੈ ਉਹਨਾਂ ਜ਼ਮੀਨ ਦੇਣੀ ਹੈ ਜਾਂ ਨਹੀਂ ਦੇਣੀ ਇਹ ਉਹਨਾਂ ਦਾ ਆਪਣਾ ਹੈਗਾ ਮਰਜ਼ੀ ਉਹਨਾਂ ਦੀ ਤੇ ਫਿਰ ਗੱਲ ਸੁਣੋ ਫਿਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੁਣੇ ਕੀ ਨਾਮ ਮਨਿਸਟਰ ਤੇ ਜੈਨ ਦਾ ਇਹ ਇੰਨਾ ਤਰਲੋ ਮੱਛੀ ਕਿਉਂ ਹੁੰਦਾ ਫਿਰਦਾ ਜੀ ਜੇ ਕਿਸਾਨਾਂ ਨੂੰ ਪੁੱਛ ਕੇ ਤੁਸੀਂ ਕਰਨਾ ਹੈ ਤੇ ਉਹਦੇ ਵਿੱਚ ਇੱਕ ਤਾਰਾ ਲਾ ਦਿੱਤੀ ਲਾਰ ਉਹਨੂੰ ਕਹਿੰਦੇ ਲਾਰ ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ੱੱਕੇ ਨਾਲ ਜ਼ਮੀਨ ਲੈਣੀ ਹੈ ਕੋਈ ਡਿਫੈਂਸ ਪਰਪਸਸ ਸੜਕਾਂ ਦੇ ਪਰਪਸਸ ਕੋਈ 에어ਪੋਰਟ ਸੇ ਪਰਪਸਸ ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਆ ਜਿਹਨੂੰ ਐਲ ਡਬਲ ਏ ਆਰ ਕਹਿੰਦੇ ਉਹ ਤਾਂ ਹੀ ਲਾਇਆ ਗਿਆ ਜੀ ਕਿ ਆਪਸ਼ਨ ਨਹੀਂ ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ ਪੂਲਿੰਗ ਡਿਫਰੈਂਟ ਚੀਜ਼ ਹੈ ਆਪਸ਼ਨ ਨਹੀਂ ਕਰ ਰਹੀ ਸੀ ਪੂਲਿੰਗ ਮੈਡਮ ਮੈਂ ਪੂਲਿੰਗ ਨਹੀਂ ਫੂਲਿੰਗ ਇਹਨਾਂ ਨੇ ਇਹ ਪੀ ਐਚ ਡੀ ਇਹਨਾਂ ਕੋਲ ਲੋਕਾਂ ਦਾ ਬੇਵਕੂਫ ਬਣਾਉਂਦੀ ਭੱਜ ਜਾਣਿਆ ਨੇ ਸੀ ਤੁਸੀਂ ਮੈਨੂੰ ਦੱਸੋ ਦਸਾਂ ਸਾਲਾਂ ਚ ਕੇਜਰੀਵਾਲ ਨੇ ਕਿ ਫਾਈਲ ਤੇ ਸਾਈਨ ਨਹੀਂ ਕੀਤਾ ਭਗਵੰਤ ਨੇ ਆਪਣਾ ਨਾਮ ਬਾਹਰ ਕਿਉਂ ਕੱਢਿਆ ਇਹਨੂੰ ਹੀ ਪਤਾ ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪਿਆ ਇਹਨਾਂ ਦਾ ਮਿਨਿਸਟਰ ਵੀ ਪੈਰ ਪਿੱਛੇ ਖਿੱਚ ਗਿਆ ਚੀਫ ਸੈਕਟਰੀ ਜਿਹੜਾ ਉਹਨੇ ਸਪਟੈਂਬਰ 27 ਦੇ ਵਿੱਚ ਰਿਟਾਇਰ ਹੋ ਜਾਣਾ ਤਾਂ ਲੱਭਾਂਗੇ ਆਪਾਂ ਕਿਨੂੰ ਜੀ ਅਜੇ ਤੱਕ ਸਾਰਾ ਮੁਹੱਲੀ ਖਾਲੀ ਪਿਆ ਜਿਹੜਾ ਪੁੱਡਾ ਨੇ ਐਕਵਾਇਰ ਕੀਤਾ ਸੀ ਅੱਧਾ ਵਿੱਚੋਂ ਮੁਹੱਲੀ ਖਾਲੀ ਪਿਆ ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ ਇਹ ਮੈਨੂੰ ਦੱਸੋ ਇਹ ਕਰਨਾ ਕੀ ਚਾਹੁੰਦੇ ਹੋ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਬੇਸ ਗੈਂਗਸਟਰ ਵਾਰਦਾਤਾਂ ਕਰ ਰਹੇ ਨੇ ਕਪਲ ਸ਼ਰਮਾ ਤੋਂ ਜੋ ਕਹਤੇ ਆ ਉੱਥੇ ਹਮਲਾ ਕੀਤਾ ਜੇ ਕੈਨੇਡਾ ਦੇ ਵਿੱਚ ਪਹਿਲਾਂ ਵੀ ਨਵਾਂ ਸ਼ਹਿਰ ਦਾ ਗੈਂਗਸਟਰ ਇਹ ਗੈਂਗਸਟਰਾਂ ਦੀ ਗੱਲ ਤੇ ਤੁਸੀਂ ਭਗਵੰਤ ਨਾ ਕਰੋ ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ 'ਚ ਨੇ ਲਾਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ ਚ ਜਿਹੜੀ ਸਰਕਾਰ ਕਰਾ ਸਕਦੀ ਏ ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਹੈ ਨਹੀਂ ਜਿਲੰਦਰ ਵੈਸਟ ਦੀ ਇਲੈਕਸ਼ਨ ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ ਚੋਂ ਕਰਕੇ ਇਹਨਾਂ ਵੋਟਾਂ ਵਾਸਤੇ ਵਰਤੇ ਆ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਚ ਇਹਨਾਂ ਇੱਕ ਗੈਂਗਸਟਰ ਵਰਤੇ ਆ ਜੀ ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਇਲੈਕਸ਼ਨ ਐ ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰਨਗੇ ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤੱਲਕ ਹੁੰਦੇ ਹੋਰ ਕਿਹਦੇ ਨਾਲ ਹੋਣੇ ਨੇ ਜਾਂ ਪੁਲਿਸ ਨਾਲ ਤੋਲਕ ਨੇ ਜਾਂ ਭਗਵੰਤ ਨਾਲ ਹੋਣੇ ਨੇ ਬਾਇਓ ਸਭਾ ਐਸਬਾਈ ਨੂੰ ਲੈ ਕੇ ਵੀ ਮੀਟਿੰਗ ਹੋਈ ਹੈਗੀ ਉਸ ਦੇ ਉੱਪਰ ਮਾਨ ਸਾਹਿਬ ਉਹਦੇ ਨਜ਼ਰ ਆਏ ਨਹੀਂ ਕਹਿੰਦੇ ਕਿ ਵੀ ਪੰਜਾਬ ਦਾ ਪਾਣੀ ਹੈ ਜੇਕਰ ਮਾਨ ਸਾਹਿਬ ਜੋ ਮੀਟਿੰਗ ਚ ਗਏ ਨੇ ਬੋਲਣ ਦੇ ਕਾਬਿਲ ਹੀ ਨਹੀਂ ਸਨ ਕਿਉਂਕਿ ਬਾਅਦ ਦੁਪਹਿਰ ਮੀਟਿੰਗ ਹੋਈ